ਤੇ ਜਿਹੜੀ ਅੱਜ ਵਾਰਦਾਤ ਹੋਈ ਆ, ਉਹ ਤਾਂ ਬਹੁਤ ਭਿਆਨਕ ਹੋਈ ਆ, ਕਿਉਂਕਿ ਸਾਡੇ ਤਾਂ ਨਾਲ ਸਾਰੇ ਘਰ ਆ, ਅਸੀਂ ਸਾਰਾ ਰਿਹਾਇਸ਼ੀ ਏਰੀਆ। ਇੱਥੇ ਦਾ ਜਿਸ ਹਿਸਾਬ ਨਾਲ ਮਿਲਿਆ ਹੈਗਾ, ਜੋ ਹਾਲਾਤ ਦੇਖਦੇ ਪਏ ਆ, ਤੇ ਇਹਦੇ ਨਾਲ ਤਾਂ ਕੋਈ ਲੱਭਣਾ ਵੀ ਨਹੀਂ ਸੀਗਾ ਇੱਥੇ।
ਤੇ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਵੀ ਅੱਗੇ ਤੋਂ ਧਿਆਨ ਰੱਖਿਆ ਜਾਵੇ, ਕੋਈ ਚੀਜ਼ ਆਪਣੀ ਦੁਕਾਨ 'ਚ ਨਾ ਰਖਾਈ ਜਾਵੇ। ਇਹਦੇ ਲਈ ਅਸੀਂ ਕੱਲ੍ਹ ਤੋਂ ਇਹ ਮੁਹਿੰਮ ਚਲਾਵਾਂਗੇ, ਇਕੱਲੇ ਇਕੱਲੇ ਮਾਰਕੀਟ ਨਾਲ ਬੁਲਾ ਕੇ ਦੁਕਾਨਦਾਰ ਨਾਲ ਆਪਾਂ ਇਹਦੀ ਵੀ ਮੁਹਿੰਮ ਚਲਾਵਾਂਗੇ ਵੀ ਕੋਈ ਵੀ ਅੱਗੇ ਤਿਉਹਾਰ ਆ, ਰਸ਼ ਬਹੁਤ ਹੋਣਾ ਜੀ।
ਸਾਨੂੰ ਜਿਹੜੀ ਆ ਸੇਫਟੀ ਆ, ਇਹ ਸਾਨੂੰ ਪੂਰੀ, ਇਹ ਸਾਡਾ ਹੱਕ ਆ, ਅਧਿਕਾਰ ਆ। ਤੇ ਜੇ ਦੁਕਾਨਦਾਰਾਂ ਦਾ ਇਹ ਹਾਲ ਆ ਤੇ ਕੰਮ ਕੌਣ ਕਰੂਗਾ? ਤਾਂ ਥਾਣਾ ਬਣਿਆ ਵੀ ਇੱਥੇ ਮੁਲਾਜ਼ਮ ਦੇ ਦਿਓ, ਇੱਥੇ ਕੋਈ ਸਿਕਿਉਰਿਟੀ ਦੇ ਦਿਓ। ਉਹਨਾਂ ਕੋਲ ਜਦੋਂ ਜਾਂਦੇ ਆ, ਇੱਕੋ ਗੱਲ ਕਰੇ, ਸਾਡੇ ਕੋਲ ਯਾਰ ਕਿੱਥੋਂ ਮੁਲਾਜ਼ਮ ਆਣੇ ਆ?
ਤੇ ਕਿਸੇ ਲਾਈਟ ਚੱਲ ਜਾਵੇ, ਬੱਚੇ ਛੋਟੇ ਆ ਸਾਡੇ, ਕਿਸੇ ਲਾਈਟ ਚੱਲ ਜਾਵੇ, ਕਿਸੇ ਨੂੰ ਫੋਨ ਕਰੀਏ ਕਿ ਸਾਡੀ ਅੱਧੇ ਘੰਟੇ ਲਾਈਟ ਆ ਜਾਵੇ, ਉਸ ਤੋਂ ਵੱਡੀ ਕੀ ਚੀਜ਼ ਹੈ?
ਚਲੋ ਐਸਐਚਓ ਸਾਹਿਬ ਮੌਕੇ ਤੇ ਆਏ, ਉਹਨਾਂ ਨੇ ਸਾਰਾ ਖੋਲ੍ਹ ਕੇ ਆਪਣੇ ਮਤਲਬ ਮੁਲਾਜ਼ਮਾਂ ਨੇ ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਸਾਰਾ ਸਮਾਨ ਖੋਲ੍ਹਿਆ, ਵਿੱਚੋਂ ਕੱਢਿਆ ਤੇ ਨਾਲ ਲੈ ਗਏ ਉਹ।
ਪੁਲਿਸ ਵੱਲੋਂ ਕਾਰਵਾਈ ਭਾਜੀ ਦੇਖੋ, ਹੁਣ ਤਾਂ ਇਹ ਸਵੇਰੇ ਹੀ ਪਤਾ ਲੱਗੂਗਾ ਜਦੋਂ ਇਨਵੈਸਟੀਗੇਸ਼ਨ ਸਾਰੀ ਕਰਨਗੇ ਤੇ ਉਸ ਤੋਂ ਬਾਅਦ ਹੀ ਸਾਰਾ ਮਸਲਾ ਹੈ, ਕਿਉਂਕਿ ਦੋ ਦਿਨਾਂ ਦੇ ਵਿੱਚ ਦੋ ਵਾਰਦਾਤਾਂ ਹੋਣੀਆਂ।
ਮਾਲਕ ਦੇ ਵੱਲੋਂ
ਤੁਸੀਂ ਇੱਕ ਕੁਛ ਥੋੜ੍ਹੇ ਜਿਹੇ ਲਾਲਚ ਵਿੱਚ ਕਿਸੇ ਵੀ ਵੀ ਉਹ ਕੰਮ ਨਾ ਕਰੋ ਜਿਹਦੇ ਨਾਲ ਸਾਰੇ ਦਹਿਸ਼ਤ ਵਿੱਚ ਆ ਜਾਣ ਜਾਂ ਕੋਈ ਘਟਨਾ ਘਟ ਜਾਵੇ।
ਸਤਿ ਸ਼੍ਰੀ ਅਕਾਲ ਜੀ। Ludhiana ਦੇ ਲੱਗਦੇ ਬਸਤੀ ਜੋਧੇਵਾਲ ਦੇ ਨੇੜੇ ਇੱਕ ਅ, ਸਮਾਨ ਮਿਲਦਾ ਵਾ। ਅ, ਉਸ ਸਮਾਨ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਪੈਟਰੋਲ, ਇੱਕ ਤਾਰ, ਇੱਕ ਘੜੀ ਤੇ ਦੋ ਐਟਮਾਂ ਅ, ਖਤਰਨਾਕ ਐਟਮਾਂ ਮਿਲਦੀਆਂ ਨੇ। ਅ, ਜਾਣਕਾਰੀ ਮੁਤਾਬਕ ਦੁਕਾਨਦਾਰ ਵੱਲੋਂ ਦੱਸਿਆ ਜਾ ਰਿਹਾ ਹੈ ਕੋਈ ਸਮਾਨ ਖਰੀਦਣ ਆਇਆ ਸੀਗਾ, ਉਸ ਨੂੰ ਐਡਵਾਂਸ ਪੈਸੇ ਦਿੱਤੇ ਗਏ ਸੀ, ਪਰ ਉਹ ਕਸਟਮਰ ਜਿਹੜਾ ਕੀ ਆ, ਅਣਪਛਾਤਾ ਵਿਅਕਤੀ ਜਿਹੜਾ ਕੀ ਆ, ਇੱਥੇ ਸਮਾਨ ਛੱਡ ਗਿਆ ਸੀ ਆਪਣਾ। ਤੇ ਉਸ ਤੋਂ ਬਾਅਦ ਜਦੋਂ ਉਹ ਦੁਕਾਨਦਾਰ ਉਹ ਸਮਾਨ ਨੂੰ ਅੱਜ ਖੋਲ੍ਹਦਾ ਵਾ ਅ, ਤੇ ਉਸ ਤੋਂ ਬਾਅਦ ਦੇਖਦਾ ਵਾ ਕਿ ਇਹ ਕੋਈ ਇਹ ਇਹ ਕੋਈ ਅ, ਖਤਰਨਾਕ ਚੀਜ਼ਾਂ ਨੇ, ਤੇ ਉਸ ਤੋਂ ਬਾਅਦ Ludhiana ਦੇ ਬਸਤੀ ਜੋਧੇਵਾਲ ਦੇ ਥਾਣੇ ਦੀ ਪੁਲਿਸ ਨੂੰ ਬੁਲਾਉਂਦਾ ਵਾ ਤੇ ਅ, ਜੋਧੇਵਾਲ ਦੀ ਪੁਲਿਸ ਇੱਥੇ ਆ ਕੇ ਪਹੁੰਚਦੀ ਹੈ ਤੇ ਉਹ ਸਮਾਨ ਨੂੰ ਆਪਣੇ ਅ, ਅ, ਬਰਾਮਦ ਕਰਦੀ ਹੈ ਤੇ ਉਸ ਤੋਂ ਬਾਅਦ ਹੜਕੰਪ ਦਾ ਮਾਹੌਲ ਜਿਹੜਾ ਕਿ ਇਸ ਇਲਾਕੇ ਦੇ ਵਿੱਚ ਮਚ ਜਾਂਦਾ ਵਾ। ਹਾਲਾਂਕਿ ਇਸ ਵਕਤ ਮੈਂ ਅ, ਮੌਜੂਦ ਹਾਂ Ludhiana ਦੇ ਬਸਤੀ ਵੱਲ ਦੇ ਨੇੜੇ, ਜਿੱਥੇ ਕਿ ਹਰਬੰਸ ਟਾਵਰ ਦੇ ਨੀਚੇ ਇਹ ਦੁਕਾਨ ਦੱਸੀ ਜਾ ਰਹੀ ਹੈ। ਇੱਥੇ ਦੇ ਪ੍ਰਧਾਨ ਦੇ ਵੱਲੋਂ ਵੀ ਜਿਹੜਾ ਕਿਹਾ ਗਿਆ ਹੈ ਕਿ ਕਰੀਬਨ ਨੌ ਵਜੇ ਦਾ ਜਿਹੜਾ ਕਿ ਇਹ ਵਾਕਿਆ ਵਾ। ਅਕਸਰ ਹੀ ਇਹੋ ਜਿਹੀਆਂ ਵਾਰਦਾਤਾਂ ਜਿਹੜੀ ਕਿ ਇੱਥੇ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤੇ ਤਿਉਹਾਰਾਂ ਦੇ ਦਿਨ ਨੇ ਤੇ ਪੁਲਿਸ ਕਰਮਚਾਰੀ ਲ- ਕੁੰਭਕਰਨ ਦੀ ਨੀਂਦ ਦੇ ਕੇ ਸੁੱਤੇ ਨਜ਼ਰ ਆਉਂਦੇ ਦਿਖਾਈ ਦੇ ਰਹੇ ਨੇ। ਹੁਣ ਗੱਲਬਾਤ ਕਰਦੇ ਹਾਂ ਇੱਥੇ ਦੇ ਕੌਂਸਲਰ ਦੇ ਨਾਲ ਤੇ ਇੱਥੇ ਦੇ ਮਾਰਕੀਟ ਦੇ ਪ੍ਰਧਾਨ ਦੇ ਨਾਲ। ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹੈਪੀ ਚੌਹਾਨ ਆ, ਮੈਂ ਬਸਤੀ ਜੋਧੇਵਾਲ ਇਸ ਮਾਰਕੀਟ ਦਾ ਪ੍ਰਧਾਨ ਆ।
ਅੱਛਾ ਪ੍ਰਧਾਨ ਜੀ, ਅੱਜ ਤੁਹਾਡੇ ਮਾਰਕੀਟ ਦੇ ਵਿੱਚੋਂ ਕਹਿੰਦੇ ਕਿ ਪੈਟਰੋਲ, ਅ, ਘੜੀ, ਤਾਰਾਂ ਤੇ ਪਟਾਸ ਵਰਗੀ ਕੋਈ ਚੀਜ਼ਾਂ ਤੇ ਅ, ਕੋਈ ਇਹੋ ਜਿਹੀ ਨ- ਅ, ਅ, ਚੀਜ਼ਾਂ ਮਿਲੀਆਂ ਨੇ। ਇਹ ਕੀ ਪੂਰਾ ਮਾਮਲਾ, ਕਿੱਥੋਂ ਮਿਲੀਆਂ? ਕੋਈ ਗੱਲਬਾਤ ਹੋਈ ਹਰਬੰਸ ਟਾਵਰ ਦੇ ਜਿਹੜੇ ਮਾਲਕ ਨੇ ਜਾਂ ਕੋਈ ਅ, ਜਿਹੜੇ ਅ, ਅਟੈਚੀ ਵਾਲੇ ਦੁਕਾਨਦਾਰ ਦੇ ਵਿੱਚੋਂ ਮਿਲੀ ਜਾਂਦੀ?
ਭਾਜੀ, ਇਹ ਸਾਡੇ ਬਾਜ਼ਾਰ ਦੇ ਵਿੱਚ ਦੂਸਰੇ ਦਿਨ ਲਗਾਤਾਰ ਵਾਰਦਾਤ ਆ।
ਅੱਛਾ।
ਇਹ ਕੱਲ ਜਿਹੜੀ ਵਾਰਦਾਤ ਹੋਈ ਸੀਗੀ, ਚਲੋ ਮੇਰੇ ਮਾਤਾ ਜੀ, ਇਹ ਤਾਂ ਮੇਰੀ ਸ਼ਾਪ ਆ, ਇਹਦੇ ਬਾਹਰ ਦੋਨੇ ਹੀ ਕੰਨਾਂ ਦੇ ਪਾੜ ਕੇ ਬਾਲੀਆਂ ਲੈ ਗਏ ਆ ਤੇ ਹਲੇ ਤੱਕ ਵੀ ਕੋਈ ਕਾਰਵਾਈ ਮਤਲਬ ਕਿ ਸਾਨੂੰ ਦਿਖਦੀ ਨਹੀਂ ਪਈ ਤੇ ਨਾ ਕੋਈ ਚੋਰ ਫੜਿਆ ਗਿਆ। ਤੇ ਜਿਹੜੀ ਅੱਜ ਵਾਰਦਾਤ ਹੋਈ ਆ, ਉਹ ਤਾਂ ਬਹੁਤ ਭਿਆਨਕਰ ਹੋਈ ਆ, ਕਿਉਂਕਿ ਸਾਡੇ ਤਾਂ ਨਾਲ ਸਾਰੇ ਘਰ ਆ, ਅਸੀਂ ਸਾਰਾ ਰਿਹਾਇਸ਼ੀ ਏਰੀਆ ਇੱਥੇ ਦਾ, ਜਿਸ ਹਿਸਾਬ ਨਾਲ ਮਿਲਿਆ ਹੈਗਾ, ਜੋ ਹਾਲਾਤ ਦੇਖਦੇ ਪਏ ਆ, ਤੇ ਇਹਦੇ ਨਾਲ ਤਾਂ ਕੋਈ ਲੱਭਣਾ ਵੀ ਨਹੀਂ ਸੀਗਾ ਇੱਥੇ, ਕਿਉਂਕਿ ਸਾਡੇ ਕੋਲ ਤਾਂ ਗਾਹਕ ਸਾਰੇ ਹੀ ਆਉਂਦੇ ਆ, ਤਰ੍ਹਾਂ ਤਰ੍ਹਾਂ ਦੇ ਆਉਂਦੇ ਆ। ਹੁਣ ਸਾਨੂੰ ਜਿਹੜੀ ਆ ਸੇਫਟੀ ਆ, ਇਹ ਸਾਨੂੰ ਪੂਰੀ ਸਾਡਾ ਹੱਕ ਆ, ਅਧਿਕਾਰ ਆ, ਤੇ ਜੇ ਦੁਕਾਨਦਾਰਾਂ ਦਾ ਇਹ ਹਾਲ ਆ ਤੇ ਕੰਮ ਕੌਣ ਕਰੂਗਾ? ਇੱਥੇ ਤਾਂ ਕੋਈ ਕੰਮ ਨਹੀਂ ਕਰ ਸਕਦਾ ਫਿਰ ਹਾਲਾਤ ਇਦਾਂ ਦੇ। ਜਿੱਦਾਂ ਕੱਲ ਚੋਰੀ ਹੋਈ ਆ, ਦੁਕਾਨ ਦੇ ਬਾਹਰੋਂ ਦੋਨੇ ਕੰਨ ਪੱਟ ਕੇ ਲੈ ਗਿਆ, ਅੱਜ ਇੱਥੇ ਬੰਬ ਮਿਲਦਾ ਪਿਆ। ਹਾਲਾਤ ਬਹੁਤ ਮਾੜੇ ਨੇ, ਸਾਡੇ ਵੱਲ ਧਿਆਨ ਦਿੱਤਾ ਜਾਵੇ ਸਾਡੇ।
ਅੱਛਾ, ਇਹ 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 ਸਮਾਨ ਰੱਖ ਕੇ ਕਿਸ ਤਰ੍ਹਾਂ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ?
ਇਹ ਦਹਿਸ਼ਤ ਦਾ ਮਾਹੌਲ ਹੀ ਬਣ ਰਿਹਾ ਜੀ। ਦੋ ਦਿਨ 'ਚ ਦੋ ਦਿਨ ਲਗਾਤਾਰ ਬਰਾਤਾਂ ਵਾਰਦਾਤਾਂ ਜਿਹੜੀਆਂ ਹੋਈਆਂ ਦੋ, ਤੇ ਇਹ ਤਾਂ ਬਹੁਤ ਮਾੜੇ ਹਾਲਾਤ ਹੋ ਜਾਣਗੇ ਇੱਦਾਂ, ਕਿਉਂਕਿ ਇੱਦਾਂ ਤਾਂ ਨਾ ਤਾਂ ਕੋਈ ਗਾਹਕ ਆਊਗਾ ਇੱਥੇ, ਇੱਥੇ ਨਾ ਕੋਈ ਗਾਹਕ ਥੋੜ੍ਹੀ ਆਣਾ ਫਿਰ ਜੇ ਹਾਲਾਤ ਇੱਦਾਂ ਦੇ ਰਹਿਣਗੇ, ਤੇ ਨਾ ਕੋਈ ਦੁਕਾਨਦਾਰ ਇੱਥੇ ਦੁਕਾਨ ਲਏਗਾ ਤੇ ਭੱਜ ਜਾਣਗੇ ਸਾਰੇ, ਇੱਥੇ ਮਾਰਕੀਟ ਖਾਲੀ ਹੋ।
ਅੱਛਾ, ਇਹ ਇਹ ਤਿਉਹਾਰਾਂ ਨੂੰ ਮੱਦੇਨਜ਼ਰ ਅ, ਤਿਉਹਾਰਾਂ ਦੇ ਵਿੱਚ ਵੀ ਜਿਹੜੀ ਸਿਕਿਉਰਿਟੀ ਵਧਾਈ ਗਈ ਹੈ, ਅ, ਹਾਲਾਂਕਿ ਕਿਹਾ ਵੀ ਗਿਆ ਕਿ ਲਗਾਤਾਰ ਕਾਸ ਆਪਰੇਸ਼ਨ ਵੀ ਚੱਲ ਰਹੇ ਨੇ, ਲਗਾਤਾਰ ਅ, ਤੈਨਾਤ ਹੈ ਪੁਲਿਸ, ਹਰ ਇੱਕ ਦੀ ਚੈਕਿੰਗ ਹੁੰਦੀ ਹੋਈ ਹੈ ਬਾਰਡਰ ਇਲਾਕੇ, ਸਟੇਟ, ਡਿਸਟ੍ਰਿਕਟ ਇਲਾਕੇ ਦੇ ਵਿੱਚ, ਤੇ ਹ- ਫਿਰ ਵੀ ਇਹੋ ਜਿਹੀ ਘਟਨਾ ਸਾਹਮਣੇ ਆਈ ਨਿਕਲ ਗਈ।
ਭਾਜੀ, ਕੱਲ ਸਾਡੇ ਨਾਲ ਕੌਂਸਲਰ ਸਾਹਿਬ ਐਸਐਚਓ ਸਾਹਿਬ ਕੋਲ ਗਏ ਸੀ, ਇਹਨਾਂ ਨੇ ਵੀ ਕਹੀ ਗੱਲ ਕਿ ਸਾਡੇ ਨਾ ਤੁਸੀਂ ਫਲੈਗ ਮਾਰਚ ਕੱਢੋ, ਕੁਛ ਕੱਢਿਆ ਕਰੋ, ਸਾਡੇ ਪੀਸੀਆਰ ਵਾਲੇ ਦਸਤ ਕਰੋ ਜਿਹੜੇ ਗੇੜਾ ਮਾਰੀ ਜਾਣ ਰੈਗੂਲਰ ਪਿੱਛੇ ਗਲੀਆਂ ਮੁਹੱਲਾ ਦੇ ਵਿੱਚ। ਇੰਨਾ ਬੁਰਾ ਹਾਲ ਹੈ, ਇੰਨੀਆਂ ਚੋਰੀਆਂ ਦੀਆਂ ਡਕੈਤੀਆਂ ਹੋ ਰਹੀਆਂ ਵੀ ਸਾਨੂੰ ਸੇਫਟੀ ਕਿਹੜੇ ਪਾਸੇ ਮਿਲੂਗੀ ਦੱਸੋ।
ਹੂੰ
ਉਹੀ ਗੱਲ ਹੋਈ ਕੱਲ, ਅਸੀਂ ਗੱਲ ਕੇ ਮਿਲ ਕੇ ਹੱਲ ਉਹਨਾਂ ਨੇ ਕਿਹਾ ਵੀ ਠੀਕ ਹੈ, ਆਸ਼ਵਾਸਨ ਦਿੱਤਾ ਵੀ ਕੱਲ ਤੋਂ ਤੁਹਾਡਾ ਕਾਰਵਾਈ ਸ਼ੁਰੂ ਹੋ ਜਾਊਗੀ ਤੇ ਤੁਹਾਡੇ ਸਾਰੇ ਜਿਹੜੇ ਪੁਲਿਸ ਦੇ ਪਹਿਰੇ ਲੱਗਣੇ ਸ਼ੁਰੂ। ਅੱਜ ਆਹ ਹਾਲਾਤ ਹੋ ਗਏ, ਦੱਸੋ ਅਸੀਂ।
ਮੈਨੂੰ ਜੋ ਲੱਗਦਾ ਪਿਆ, ਇਹ ਦਹਿਸ਼ਤ ਪਾਉਣ ਲਈ ਇੱਕ ਕੀਤਾ ਗਿਆ ਵਾ, ਕਿਉਂਕਿ ਦੁਕਾਨਾਂ ਦੇ ਕੰਮ ਪਹਿਲਾਂ ਹੈ ਨਹੀਂ ਗੇ, ਤੇ ਜਦੋਂ ਇਹ ਦਹਿਸ਼ਤ ਲੋਕਾਂ ਵਿੱਚ ਜਾਊਗੀ ਤਾਂ ਲੋਕ ਸ਼ੋਪਿੰਗ ਨਹੀਂ ਕਰਨ ਆਉਣਗੇ, ਦੁਕਾਨਾਂ ਦੀ ਖਰੀਦਦਾਰੀ ਨਹੀਂ ਕਰਨ ਆਉਣਗੇ।
ਹਾਂ, ਬਹੁਤ ਮਾੜੇ।
ਮੈਂ ਹਰ ਦੁਕਾਨਦਾਰ ਨੂੰ ਵੀ ਅਪੀਲ ਕਰਦਾ ਬਸਤੀ ਮਾਰਕੀਟ ਦੇ ਸਾਰੇ ਲੁਧਿਆਣੇ 'ਚ ਵੀ ਕੋਈ ਵੀ ਸ਼ੱਕੀ ਨੂੰ ਆ ਬੰਦਾ ਕੋਈ ਸਮਾਨ ਰੱਖਦਾ, ਉਹਦਾ ਨਾਂ ਰੱਖੋ। ਜੇ ਕੋਈ ਬੰਦਾ ਹੈਗਾ ਗਲਤ ਲਿਖਦਾ ਹੈ, ਪੁਲਿਸ ਨੂੰ ਫੋਨ ਕਰੋ ਜਾਂ ਆਪਣੇ ਮੋਹਤਬਾਰ ਨੂੰ ਦੱਸੋ ਵੀ ਇਹ ਚੀਜ਼ ਇੱਦਾਂ ਚੱਲ ਰਹੀ ਆ। ਵੀ ਤੁਸੀਂ ਇੱਕ ਕੁਛ ਥੋੜ੍ਹੇ ਜਿਹੇ ਲਾਲਚ ਵਿੱਚ ਜਾਂ ਕਿਸੇ ਵੀ ਵੀ ਉਹ ਕੰਮ ਨਾ ਕਰੋ ਜਿਹਦੇ ਨਾਲ ਸਾਰੇ ਦਹਿਸ਼ਤ ਵਿੱਚ ਆ ਜਾਣ ਜਾਂ ਕੋਈ ਘਟਨਾ ਘਟ ਜਾਵੇ। ਮੈਂ ਬੇਨਤੀ ਜ਼ਰੂਰ ਕਰੂੰਗਾ, ਮੈਂ ਇਹ ਵੀ ਕਹੂੰਗਾ ਪੁਲਿਸ ਪ੍ਰਸ਼ਾਸਨ ਨੂੰ ਵੀ ਇਹਦੀ ਤਹਿ ਤੱਕ ਜ਼ਰੂਰ ਜਾਇਆ ਜਾਵੇ ਵੀ ਇਹ ਕਿਹਨੇ ਕੰਮ ਕੀਤਾ ਇੱਦਾਂ ਦਾ, ਕਿਉਂਕਿ ਇਹ ਜੇ ਕੁਝ ਹੋ ਜਾਂਦਾ, ਜਾਨੀ ਮਾਲੀ ਨੁਕਸਾਨ ਹੁੰਦਾ, ਪੂਰੇ ਸ਼ਹਿਰ 'ਚ ਹਫੜਾ ਦਫੜੀ ਮੱਚ ਜਾਣੀ ਸੀ ਵੀ ਇਹ ਕੀ ਹੋ ਗਿਆ। ਚਲੋ ਐਸਐਚਓ ਸਾਹਿਬ ਮੌਕੇ ਤੇ ਆਏ, ਉਹਨਾਂ ਨੇ ਸਾਰਾ ਖੋਲ ਕੇ ਆਪਣੇ ਮਤਲਬ ਮੁਲਾਜ਼ਮਾਂ ਨੇ ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਸਾਰਾ ਸਮਾਨ ਖੋਲ੍ਹਿਆ, ਵਿੱਚੋਂ ਕੱਢਿਆ ਤੇ ਨਾਲ ਲੈ ਗਏ ਉਹ। ਹੁਣ ਕੱਲ੍ਹ ਨੂੰ ਉਹ ਆਪਣੇ ਸਾਰੇ ਸੀਸੀਟੀਵੀ ਖੰਗਾਲਣਗੇ, ਜੋ ਵੀ ਕਾਰਵਾਈ ਅੱਗੇ ਬਣਦੀ ਕਰਨਗੇ।
ਅੱਛਾ, ਉਹ ਚੀਜ਼ ਨੂੰ ਅਸੀਂ ਨਾਮ ਕੀ ਦੇ ਸਕਦੇ ਹਾਂ? ਕੁਛ ਕੋਈ ਕੋਈ ਉਹ ਚੀਜ਼ ਇਹੋ ਜਿਹੀ ਹੋਣੀ ਹੈ ਜਿਸ ਨਾਲ ਕੋਈ
ਸ਼ਰਾਰਤੀ ਦਾ।
ਸ਼ਰਾਰਤੀ।
ਸ਼ਰਾਰਤੀ ਤੱਤਵ ਵੀ ਆ ਜੀ ਇਹ ਜਿਹੜੀ ਚੀਜ਼ ਆ ਹੈਗੀ ਆ ਵਾ।
ਆ ਜਿਹੜੇ ਆਪਣੇ ਕੌਂਸਲਰ ਸਾਹਿਬ ਹਨ, ਇੱਕ ਮਿੰਟ ਹਾਂਜੀ,
ਮੈਂ ਮੈਂ ਇੱਕ ਹੋਰ ਬੇਨਤੀ ਕਰੂੰਗਾ ਤੁਹਾਨੂੰ ਵੀ ਜਿਹੜੇ ਇਹ YouTube ਤੋਂ ਲੋਕ ਦੇਖਦੇ ਆ ਜਿਹੜਾ ਉੱਥੇ, ਮੈਂ ਉਹਨੂੰ ਵੀ ਬੇਨਤੀ ਕਰੂੰਗਾ ਇਹਦੇ ਤੇ ਵੀ ਬੈਨ ਲੱਗਣਾ ਚਾਹੀਦਾ। ਜਿਹੜੇ ਲੋਕ ਸ਼ਰਾਰਤੀ ਨੇ ਉਹ ਤੋਂ ਦੇਖ ਕੇ ਚੀਜ਼ਾਂ ਬਣਾ ਕੇ ਰੱਖ ਜਾਂਦੇ ਨੇ, ਉਹਨਾਂ ਦਾ ਕੁਝ ਵੀ ਨਾ ਹੋਵੇ, ਲੇਕਿਨ ਦਹਿਸ਼ਤ ਤਾਂ ਪੈ ਗਈ ਨਾ ਸਾਰੇ ਪਾਸੇ ਇੱਕ ਵਾਰ।
ਹੁਣ ਇਹ ਕੌਂਸਲਰ ਸਾਹਿਬ ਨੇ ਸਾਡੇ, ਰਾਤੀ ਸਾਡੀ ਲਾਈਟ ਤਿੰਨ ਦਿਨ ਲਾਈਟ ਨਹੀਂ ਆਈ, ਇਹ ਕੌਂਸਲਰ ਸਾਹਿਬ ਨੂੰ ਇੱਕ ਫੋਨ ਕਰੋ ਲਾਈਟ ਆਉਂਦੀ ਹੈ। ਆ ਮਾਰਕੀਟ ਦੇ ਪ੍ਰਧਾਨ ਖੜੇ ਹੈ। ਇਹ ਛਵੀ ਖਰਾਬ ਕਰਨ ਦੀ ਤੱਤਵ ਹੈ, ਕਿਉਂਕਿ ਕੁਝ ਬੰਦੇ ਐਂਟੀ ਵੀ ਚੱਲਦੇ ਆ ਮਾਰਕੀਟ ਦੇ, ਕੁਝ ਬੰਦੇ ਕਰਦੇ ਆ ਕਿ ਕਿਸੇ ਨਾਲ ਕਿਸੇ ਨੇ ਬਦਨਾਮੀ ਕਰਨੀ। ਹੁਣ ਆਹ ਕੌਂਸਲਰ ਸਾਹਿਬ, ਇਹਦਾ ਕੌਂਸਲਰ ਸਾਨੂੰ ਜ਼ਿੰਦਗੀ 'ਚ ਨਹੀਂ ਮਿਲਿਆ, ਆ ਪ੍ਰਧਾਨ ਸਾਡਾ ਮਾਰਕੀਟ ਦਾ ਸਾਨੂੰ ਕਦੇ ਨਹੀਂ ਮਿਲਿਆ ਇੱਦਾਂ ਦਾ। ਅੱਧੀ ਰਾਤ ਨੂੰ ਫੋਨ ਕਰੋ, ਕੌਂਸਲਰ ਸਾਹਿਬ ਲਾਈਟ ਨਹੀਂ ਹੈਗੀ ਸਾਡੀ। ਕੂੜਾ ਕਰਕਟ ਦਾ ਗਟਰ ਸਾਫ਼ ਕਰਨ ਦਾ ਕੌਂਸਲਰ ਦੇ ਕੰਮ ਹੈ। ਤੇ ਕਿਸੇ ਲਾਈਟ ਚੱਲ ਜਾਵੇ, ਬੱਚੇ ਛੋਟੇ ਆ ਸਾਡੇ, ਕਿਸੇ ਲਾਈਟ ਚੱਲ ਜਾਵੇ, ਕਿਸੇ ਨੂੰ ਫੋਨ ਕਰੀਏ ਕਿ ਸਾਡੀ ਅੱਧੇ ਘੰਟੇ ਲਾਈਟ ਆ ਜਾਵੇ, ਉਸ ਤੋਂ ਵੱਡੀ ਕੀ ਚੀਜ਼ ਹੈ? ਅੱਜ ਮਾਰਕੀਟ ਦੇ ਇੱਕ ਮੈਂਬਰ ਬਣ ਚੁੱਕੇ ਹੈ, ਕਿਸੇ ਦੀ ਛਵੀ ਖਰਾਬ ਕਰਨ ਨੂੰ ਇਹ ਚੀਜ਼ਾਂ ਹੋਈਆਂ, ਸ਼ਰਾਰਤ ਕੀਤੀ ਹੈ ਕਿਸੇ ਨੇ। ਸਾਡੀ ਬਸਤੀ ਜੋਧੇਵਾਲ ਮਾਰਕੀਟ ਏਕਤਾ ਹੈ, ਇਹ ਐਸੋਸੀਏਸ਼ਨ ਚੱਲਦੀ ਆ ਰਹੀ ਹੈ ਲੋਕਡਾਊਨ ਦੀ, ਲੋਕਡਾਊਨ ਦਾ ਮਾਰਕੀਟ ਦਾ ਸਾਡਾ ਪ੍ਰਧਾਨ ਬਣਿਆ ਹੋਇਆ ਆ।
ਪ੍ਰਧਾਨ ਜੀ, ਨਾਲ ਹੀ ਅ, ਦ੍ਰੇਸੀ ਗਰਾਊਂਡ ਹੈ, ਨਾਲ ਹੀ ਐਡਾ ਵੱਡਾ ਮੇਲਾ ਲੱਗਿਆ ਹੁੰਦਾ ਹੈ, ਸਦੇ ਸਦੇ ਰਾਮਲੀਲਾ ਵੀ ਉੱਥੇ ਉੱਥੇ ਹੁੰਦੀਆਂ ਨੇ ਤੇ ਉੱਥੇ ਨਾਲ ਹੀ ਯਾਤਰਾ ਵੀ ਨਿਕਲਦੀ ਰਾਮਲੀਲਾ।
ਭਾਜੀ, ਕਿੱਡੀ ਹੈਰਾਨਕ ਗੱਲ ਆ ਕਿ ਥਾਣੇ ਵਿੱਚ ਮੁਲਾਜ਼ਮ ਹੀ ਹੈ ਨਹੀਂਗੇ। ਤੁਸੀਂ ਜਾ ਕੇ ਦੇਖੋ, ਗਿਣਤੀ ਦੇ ਚਾਰ ਤਾਂ ਮੁਲਾਜ਼ਮ ਹੁੰਦੇ ਆ ਉੱਥੇ। ਅਸੀਂ ਕਿੰਨੀ ਵਾਰੀ ਕਹਿ ਚੁੱਕੇ ਆ, ਜੱਦਾ ਥਾਣਾ ਬਣਿਆ ਵੀ ਇੱਥੇ ਮੁਲਾਜ਼ਮ ਦੇ ਦਿਓ, ਇੱਥੇ ਕੋਈ ਸਿਕਿਉਰਿਟੀ ਦੇ ਦਿਓ। ਉਹਨਾਂ ਕੋਲ ਜਦੋਂ ਜਾਂਦੇ ਆ, ਇੱਕੋ ਗੱਲ ਕਰੇ, ਸਾਡੇ ਕੋਲ ਯਾਰ ਕਿੱਥੋਂ ਮੁਲਾਜ਼ਮ ਆਣੇ ਆ? ਦੱਸੋ। ਐਸਐਚਓ ਸਾਹਿਬ ਖੁਦ ਵੀ ਕਈ ਵਾਰੀ ਆਪ ਵੀ ਗੱਡੀ ਚਲਾ ਕੇ ਆਏ ਹੋਏ ਆ ਸਾਡੇ ਬਾਜ਼ਾਰ ਦੇ ਵਿੱਚ। ਅਸੀਂ ਤਾਂ ਲੋਕਡਾਊਨ ਦੇ ਅਠਾਰਾਂ ਅਠਾਰਾਂ ਚ ਬਣਿਆ, ਅਠਾਰਾਂ ਕੇ ਅਠਾਰਾਂ ਚ ਹੀ ਬਣਿਆ, ਉੱਨੀ ਚ, ਤੇ ਉਹ ਜੱਦਾ ਹੀ ਕੋਈ ਮਤਲਬ ਕਿ ਇੱਥੇ ਮੁਲਾਜ਼ਮ ਹੀ ਨਹੀਂ ਭੇਜਦੇ ਹੈਗੇ। ਇਹਦਾ ਮਤਲਬ ਕੀ ਹੋਊਗਾ ਵੀ ਜੇ ਕੱਲ੍ਹ ਨੂੰ ਇੱਥੇ ਕੁਝ ਜ਼ਿਆਦਾ ਹੋ ਜਾਊਗਾ ਫਿਰ ਮੁਲਾਜ਼ਮ ਆਣਗੇ?
ਬਾਕੀ ਅਸੀਂ ਮਾਰਕੀਟ ਨਾਲ ਇਸ ਰਿਗਾਰਡਿੰਗ ਹੁਣ ਅੱਗੇ ਮੀਟਿੰਗ ਕਰਨ ਜਾ ਰਹੇ ਹਾਂ ਕੱਲ੍ਹ ਤੋਂ ਵੀ ਅਵੇਅਰਨੈਸ ਲਈ, ਵੀ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਵੀ ਅੱਗੇ ਤੋਂ ਧਿਆਨ ਰੱਖਿਆ ਜਾਵੇ, ਕੋਈ ਚੀਜ਼ ਆਪਣੀ ਦੁਕਾਨ 'ਚ ਨਾ ਰਖਾਈ ਜਾਵੇ। ਇਹਦੇ ਲਈ ਅਸੀਂ ਕੱਲ੍ਹ ਤੋਂ ਇਹ ਮੁਹਿੰਮ ਚਲਾਵਾਂਗੇ, ਇਕੱਲੇ ਇਕੱਲੇ ਮਾਰਕੀਟ ਨਾਲ ਬੁਲਾ ਕੇ ਦੁਕਾਨਦਾਰ ਨਾਲ ਆਪਾਂ ਇਹਦੀ ਵੀ ਮੁਹਿੰਮ ਚਲਾਵਾਂਗੇ ਵੀ ਕੋਈ ਵੀ ਅੱਗੇ ਤਿਉਹਾਰ ਆ, ਰਸ਼ ਬਹੁਤ ਹੋਣਾ ਜੀ, ਕਿਉਂਕਿ ਸ਼ੋਪਿੰਗ ਹੋਣੀ ਆ, ਵੱਡੇ ਤਿਉਹਾਰ, ਦੀਵਾਲੀ ਤਿਉਹਾਰ, ਦੁਸਹਿਰਾ ਆ ਗਿਆ, ਨਰਾਤੇ ਚੱਲ ਰਹੇ ਆ, ਇਹਦੇ ਲਈ ਵੀ ਲੋਕਾਂ ਨੇ ਸ਼ੋਪਿੰਗ ਕਰਨ ਆਉਣਾ। ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਲੋਕਾਂ ਨੂੰ ਤੁਸੀਂ ਬੇਖੌਫ ਹੋ ਕੇ ਸ਼ੋਪਿੰਗ ਕਰੋ, ਲੇਕਿਨ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਬਾਕੀ ਦੁਕਾਨਦਾਰਾਂ ਨੂੰ ਵੀ ਇਹੀ ਦੁਬਾਰਾ ਬੇਨਤੀ ਹੈ ਵੀ ਕੋਈ ਵੀ ਸ਼ੱਕੀ ਬੰਦਾ ਆਉਂਦਾ ਜਾਂ ਸਮਾਨ ਰੱਖਦਾ ਨਾ ਰੱਖੋ, ਤੇ ਉਹਨਾਂ ਨੂੰ ਜੇ ਕੋਈ ਦਿੱਕਤ ਆ ਪੁਲਿਸ ਨੂੰ ਫੋਨ ਕਰੋ ਜਾਂ ਆਪਣੇ ਇਲਾਕੇ ਦੇ ਮੋਹਤਬਾਰ ਨੂੰ ਫੋਨ ਕਰਕੇ ਬੁਲਾ ਕੇ ਮੌਕੇ ਤੇ ਦਿਖਾਓ ਵੀ ਆਹ ਚੀਜ਼ ਹੈਗੀ ਹੈ।
ਭਾਜੀ ਗਿਆਰਾਂ, ਹੁਣ ਦੇਖੋ ਟਾਈਮ ਕਿੰਨਾ ਹੋਇਆ ਸਾਡਾ।
ਹਾਂ, ਕਿੰਨੇ ਵਜੇ ਗੱਲ ਹੋਣੀ ਹੈ ਜੀ? ਹੈਪੀ ਜੀ, ਕਿੰਨੇ ਵਜੇ ਗੱਲ ਹੋਣੀ ਹੈ?
ਇਹ ਗੱਲ ਹੈਗੀ ਨੌ ਵਜੇ ਦੀ, ਸਾਡਾ ਸਾਢੇ ਗਿਆਰਾਂ ਹੋ ਗਏ, ਸਾਡਾ ਕੌਂਸਲਰ ਸਾਡੇ ਨਾਲ ਖੜਾ। ਇਹ ਕੌਂਸਲਰ ਨਹੀਂ ਹੈਗਾ, ਇਹ ਇੱਕ ਬਾਜ਼ਾਰ ਦਾ ਇੱਕ ਘਰ ਦਾ ਮੈਂਬਰ ਆ, ਜਿਹਨੂੰ ਜਿੱਥੇ ਲੋੜ ਪੈਂਦੀ ਉੱਥੇ ਆਉਂਦੇ ਨੇ, ਠੀਕ ਹੈ ਨਾ?
ਚਲੋ ਹੁਣ ਪੁਲਿਸ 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 ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਕਾਰਵਾਈ ਭਾਜੀ ਦੇਖੋ ਹੁਣ ਤਾਂ ਇਹ ਸਵੇਰੇ ਹੀ ਪਤਾ ਲੱਗੂਗਾ ਜਦੋਂ ਇਨਵੈਸਟੀਗੇਸ਼ਨ ਸਾਰੀ ਕਰਨਗੇ ਤੇ ਉਸ ਤੋਂ ਬਾਅਦ ਹੀ ਸਾਰਾ ਮਸਲਾ ਹੈ, ਕਿਉਂਕਿ ਦੋ ਦਿਨਾਂ ਦੇ ਵਿੱਚ ਦੋ ਵਾਰਦਾਤਾਂ ਹੋਣੀਆਂ।
ਮਾਲਕ ਦੇ ਵੱਲੋਂ ਕੀ ਕਿਹਾ ਗਿਆ ਜੀ, ਜਿਹੜੇ ਜਿਹਦੀ ਦੁਕਾਨ ਤੇ ਰੱਖਿਆ ਗਿਆ? ਦੁਕਾਨ ਦੁਕਾਨ ਕਾਹਦੀ ਸੀਗੀ ਉਹ?
ਮਾਲਕ ਦੇ ਹਾਂ, ਉਹ ਦੁਕਾਨ ਬੈਗ ਟੈਚੀਆਂ ਦੀ ਆ।
ਬੈਗ ਟੈਚੀ ਸੀਗੀ।
ਹਾਂਜੀ ਹਾਂਜੀ।
ਅੱਛਾ, ਮਾਲਕ ਦੇ ਵੱਲੋਂ ਕੀ ਕਿਹਾ ਗਿਆ, ਕੁਝ ਪਤਾ ਲੱਗਿਆ?
ਮਾਲਕ ਦੇ ਵਿੱਚ ਹਦਾਇਤ ਦਿੱਤੀ ਗਈ ਹੈ ਕਿ ਭਾਈ ਜੇ ਤੁਸੀਂ ਅੱਗੇ ਤੋਂ ਕੋਈ ਇਹੋ ਜਿਹਾ ਕੰਮ ਕਰੋਗੇ ਤਾਂ ਤੁਹਾਨੂੰ ਇੱਥੇ ਕੋਈ ਇੱਦਾਂ ਦਾ ਕਿਰਾਏਦਾਰ ਅਸੀਂ ਬਾਜ਼ਾਰ ਦੇ ਵਿੱਚ ਵੀ ਨਹੀਂ ਰੱਖਣ ਦੇਵਾਂਗੇ, ਕਿਉਂਕਿ ਇਹ 'ਚ ਦੁਕਾਨਦਾਰ ਦੀ ਵੀ ਗਲਤੀ ਹੈ।
ਹੂੰ
ਜੇ ਦੋ ਦਿਨ ਹੋ ਗਏ ਤੇਰੇ ਕੋਲ ਸਮਾਨ ਪਿਆ ਆ, ਤੂੰ ਕਿਉਂ ਰੱਖਿਆ, ਕੋਈ ਦੇਖਭਾਲ ਕਿਉਂ ਨਹੀਂ ਕੀਤੀ?
ਹੂੰ
ਅੱਜ ਜੋ ਖ- ਇਹ- ਇਹ ਜੇ ਰੱਬ ਨਾ ਕਰੇ, ਦੋ ਦਿਨਾਂ ਦਾ ਚਲੋ ਤਾਂ ਰੱਬ ਦਾ ਸ਼ੁਕਰ ਹੈ ਕਿ ਬਚਾਅ ਹੋ ਗਿਆ। ਜੇ ਉਹ ਹਾਲਾਤ ਸੀਗੇ, ਜੇ ਕੁਝ ਹੋ ਜਾਂਦਾ ਤਾਂ ਸਾਰੇ ਉੱਡ ਜਾਣੇ ਸੀ ਇਸ ਤੋਂ।
ਔਰ ਸਭ ਕੀ ਸਮਾਨ ਮਿਲ ਗਿਆ, ਕੀ ਐਸੀ ਚੀਜ਼ ਸੀਗੀ ਜੋ ਕਿ ਹੜਕੰਪ ਮਚ ਪਿਆ ਇੱਕਦਮ ਮਹੱਲੇ ਦੇ ਵਿੱਚ?
ਇੱਦਾਂ ਸੀਗਾ ਜੀ, ਇਹ ਤਿੰਨ ਚਾਰ ਤਿੰਨ ਦਿਨ ਪਹਿਲਾਂ ਸਮਾਨ ਪਿਆ, ਚੌਥੇ ਦਿਨ ਨਾ ਬੰਦਾ ਇੱਕ ਆਇਆ ਇਹਨੇ ਦੁਕਾਨ ਤੇ, ਉਹਨੇ ਟੈਚੀ ਕਹਿੰਦਾ ਮੈਂ ਲੈਣੀ ਆ, ਪੰਜ ਸੌ ਰੁਪਈਆ ਸਾਈ ਦੇ ਗਿਆ ਤੇ ਕਹਿੰਦਾ ਆਹ ਮੇਰਾ ਸਮਾਨ ਪਿਆ, ਮੈਂ ਥੋੜ੍ਹੀ ਦੇਰ ਚ ਵਾਪਸ ਆਉਣਾ, ਜੋ ਦੁਕਾਨਦਾਰ ਨੇ ਦੱਸਿਆ। ਜਦੋਂ ਤਿੰਨ ਦਿਨ ਦਾ ਸਮਾਨ ਪਿਆ ਰਿਹਾ, ਉਹ ਆਪਣਾ ਬਿਜ਼ੀ ਹੋ ਗਏ। ਅੱਜ ਕੀ ਹੋਇਆ, ਸਮੈਲ ਆਣੀ ਸ਼ੁਰੂ ਹੋ ਗਈ ਪੈਟਰੋਲ ਦੀ। ਫਿਰ ਉਹਨਾਂ ਨੇ ਆਪਣੇ ਓਨਰ ਨੂੰ, ਜਿਹੜਾ ਮਾਲਕ ਨਾਲ ਦੁਕਾਨ ਦਾ, ਉਹਨੂੰ ਦੱਸਿਆ। ਉਹਨਾਂ ਮੈਨੂੰ ਫੋਨ ਆਇਆ, ਤੁਸੀਂ ਮੌਕੇ ਤੇ ਆ ਕੇ ਆ ਕੇ ਦੇਖੋ, ਆਹ ਚੀਜ਼ ਪਈ ਆ। ਜਦੋਂ ਮੌਕੇ ਤੇ ਆਏ ਆ ਤੇ ਮੌਕੇ ਤੇ ਆ ਕੇ ਅਸੀਂ ਫਿਰ ਦੁਕਾਨਦਾਰ ਸਾਰੇ ਇਕੱਠੇ ਹੋਏ ਆ, ਫਿਰ ਅਸੀਂ ਮੌਕੇ ਤੇ ਪੁਲਿਸ ਬੁਲਾਈ। ਪੁਲਿਸ ਮੌਕੇ ਤੇ ਆਈ ਆ। ਮੌਕੇ ਤੇ ਆਉਣ ਤੋਂ ਬਾਅਦ ਪੁਲਿਸ ਦੇ ਉਹਨਾਂ ਨੇ ਜਦੋਂ ਬਾਹਰ ਲੈ ਆਂਦੀ ਚੁੱਕੀ ਉਹ ਚੀਜ਼, ਜਦੋਂ ਉਹਨੂੰ ਖੋਲ੍ਹਿਆ ਗਿਆ, ਉਹਦੇ ਵਿੱਚੋਂ ਬੈਟਰੀ, ਪੈਟਰੋਲ ਦੇ ਪੈਕਟ, ਪੈਟਰੋਲ ਦੇ ਪੈਕਟ, ਬੈਟਰੀ, ਪਟਾਸ, ਮਾਚਸ ਦੀਆਂ ਡੱਬੀਆਂ, ਟਾਈਮ ਪੀਸ, ਆਹ ਸਾਰਾ ਸਮਾਨ ਵਿੱਚ ਮਿਲਿਆ ਉਹਦੇ।
ਅੱਛਾ ਅੱਛਾ, ਪਤਾ ਨਹੀਂ ਲੱਗਿਆ ਕੌਣ ਹੈ ਵਿਅਕਤੀ ਰੱਖ ਗਿਆ ਤੇ ਕਦੋਂ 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 ਵੇਲੇ ਦੀ ਇਹ ਘਟਨਾ ਸਾਰੀ?
ਇਦਾਂ ਜੀ, ਹਾਲੇ ਪੁਲਿਸ ਆਈ ਹੈ, ਵੈਰੀਫਾਈ ਲੱਗੀ ਹੋਈ ਹੈ, ਵੈਰੀਫਾਈ ਕਰੂਗੀ ਤੇ ਕਿਉਂਕਿ ਰਾਤ ਦੀ ਘਟਨਾ ਆ, ਸਵੇਰੇ ਸੀਸੀਟੀਵੀ ਸਾਰੇ ਚੈੱਕ ਕੀਤੇ ਜਾਣਗੇ ਤੇ ਜੋ ਵੀ ਆ, ਜਿਹੜਾ ਵੀ ਬੰਦਾ ਹੋਊਗਾ, ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਤਹਿ ਤੱਕ ਜਾ ਕੇ ਬੰਦੇ ਫੜੋ, ਕਿਉਂਕਿ ਅੱਗੇ ਤਿਉਹਾਰ ਹੈਗੇ ਆ ਸਾਡੇ, ਤਿਉਹਾਰਾਂ ਦੇ ਵਿੱਚ ਦਹਿਸ਼ਤ।
ਡੱਬਾ ਪਿਆ ਸੀ, ਇਹਨਾਂ ਨੂੰ ਸ਼ੱਕ ਹੋਇਆ ਸ਼ਾਇਦ ਵੀ ਕੋਈ ਇਹੋ ਜਿਹੀ ਚੀਜ਼ ਹੈਗੀ ਹੈ, ਪਰ ਇਦਾਂ ਦੀ ਕੋਈ ਚੀਜ਼ ਨਹੀਂ ਸੀਗੀ। ਉਹ ਡੱਬ- ਕੋਈ ਤਾਂ ਮਾਚਿਸਾਂ ਮਾਚਿਸਾਂ ਸੀਗੀਆਂ।
ਕੀ ਸੀਗਾ ਕੀ ਡੱਬੇ ਦੇ ਵਿੱਚ ਜੀ? ਅੱਛਾ ਜੀ।
ਠੀਕ ਹੈ ਜੀ, ਤੇ ਇੱਕ ਜਿਵੇਂ ਟਾਈਮ ਪੀਸ ਪੁਰਾਣਾ, ਉਹ ਉਹ ਚੀਜ਼ ਪਈ ਸੀ ਕੋਈ ਤਾਂ।
ਰੌਲਾ ਕਿਆ ਰੌਲਾ ਪਿਆ ਸੀ ਕੋਈ ਬੰਬ ਆ ਜਾਂ ਕੋਈ ਏਦਾਂ ਦੀ ਗੱਲ?
ਉਹ ਨਹੀਂ ਨਹੀਂ ਨਹੀਂ, ਉਹ ਤਾਂ ਐਕਚੁਅਲ ਕੀ ਹੈ, ਜਿਹੜਾ ਜਿਸ ਚੀਜ਼ ਨੌਲੇਜ ਨਹੀਂ, ਅਗਲੇ ਤੁਹਾਨੂੰ ਦੱਸਿਆ ਵੀ ਤਾਂ ਕੋਈ ਹੋ ਸਕਦਾ, ਉਹਦੇ ਬਾਰੇ ਉਹ ਵੈਰੀਫਾਈ ਕਰਦੇ ਦੀ ਕੋਈ ਚੀਜ਼ ਨਹੀਂ ਸੀ ਕੋਈ।
ਪਰ ਏਦਾਂ ਦੀ ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ, ਕੋਈ ਤਾਂ ਚੀਜ਼ ਨਹੀਂ ਸੀ।
ਸਰ, ਲਿਫਾਫੇ ਦੇ ਵਿੱਚੋਂ ਨਿਕਲਿਆ ਕੀ ਕੀ ਹੈ? ਕਿਹੜੀਆਂ ਕਿਹੜੀਆਂ ਚੀਜ਼ਾਂ ਨਿਕਲੀਆਂ?
ਸਕ੍ਰੈਪ, ਜਿਵੇਂ ਕਮਲਿਆ ਸਮਾਨ ਚੱਕ ਕੇ ਰੱਖਦੇ ਨੇ ਵਿੱਚ, ਕੋਈ ਟੁੱਟਿਆ ਭੱਜਿਆ ਟੈਲੀਫੋਨ ਜਾਂ ਮਾਚਿਸ ਹੋ ਗਈਆਂ, ਐ ਪਲਾਸਟਿਕ ਦੇ ਲਿਫਾਫੇ ਜੇ, ਆਹ ਚੀਜ਼ ਸੀਗੀ ਕੋਈ ਤਾਂ।
ਉਹ ਉਹਦੇ ਵਿੱਚੋਂ ਪੈਟਰੋਲ ਨਿਕਲਿਆ ਜੀ, ਪੈਟਰੋਲ ਦੇ ਲਿਫਾਫੇ ਸੀ।
ਪੈਟਰੋਲ ਉਹ ਤਾਂ ਸਾਈਡ ਤੇ ਪਿਆ ਸੀਗਾ, ਜਿਵੇਂ ਇੱਕ ਲਿਫਾਫਾ ਪਿਆ ਸੀਗਾ, ਕੋਈ ਇਦਾਂ ਦੀ ਗੱਲ ਨਹੀਂ, ਕੋਈ ਖਤਰੇ ਵਾਲੀ।
ਟਾਈਮਰ ਵੀ ਲੱਗਿਆ ਸੀ, ਘੜੀ ਵੀ ਲੱਗੀ ਬੰਬ ਵੀ ਲੱਗੇ ਸੀਗੇ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਕੋਈ ਉਹ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਮਤਲਬ ਕੋਈ ਇਦਾਂ ਦੀ ਗੱਲ ਨਹੀਂ ਹੈ। ਟਾਈਮਿੰਗ ਉਹਦਾ ਪੁਰਾਣਾ, ਜਿਵੇਂ ਕਮਲੇ ਜਿਵੇਂ ਸਮਾਨ ਇਕੱਠਾ ਕਰਕੇ ਰੱਖਦੇ, ਉਹ ਚੀਜ਼ ਸੀ, ਉਦਾਂ ਦੀ ਕੋਈ ਗੱਲ ਨਹੀਂ ਹੈ।
ਨਹੀਂ, ਤੁਸੀਂ ਗੱਲ ਲੁਕੋ ਤਾਂ ਨਹੀਂ ਰਹੇ ਹੋ?
ਕਾਹਦੇ ਲਈ ਲੁਕਾਉਣੀ ਸਰ? ਨਹੀਂ, ਕੋਈ ਗੱਲ ਇਦਾਂ ਦੀ ਕੋਈ।
ਨਹੀਂ, ਮੈਂ ਮੌਕੇ ਤੇ ਸੀਗਾ ਜੀ, ਮੈਂ ਵੀਡੀਓ ਬਣਾਈ ਹੈ, ਵਿੱਚ ਟਾਈਮਰ ਲੱਗਾ ਸੀਗਾ, ਬੰਬ ਦਾ ਲਿਫਾਫਾ।
ਉਹ ਟਾਈਮਰ ਨਹੀਂ ਸੀ ਬ੍ਰਦਰ, ਉਹਦਾ ਉਹ ਟੁੱਟੇ ਜਿਵੇਂ ਤਾਰਾਂ ਟਾਈਮਰ ਹੁੰਦਾ, ਉਹ ਚ ਵੱਡੀਆਂ ਇੱਕ ਇੱਕ ਤਾਰ ਹੁੰਦੀ ਹੈ।
ਘੱਟੋ ਘੱਟ ਉਹਦੇ ਵਿੱਚ ਪੈਟਰੋਲ ਦੇ ਘੱਟੋ ਘੱਟ ਦਸ ਲਿਫਾਫੇ ਸੀਗੇ ਜੀ, ਇੱਕ ਵੱਡਾ ਲਿਫਾਫਾ, ਬਾਕੀ ਛੋਟੇ।
ਉਹ ਉਹ ਨਹੀਂ ਉਹ ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਸੀ, ਇਸ ਤਰ੍ਹਾਂ ਨਹੀਂ ਸੀ, ਨਹੀਂ ਨਹੀਂ ਨਹੀਂ।
ਕੁਝ ਨਹੀਂ ਸੀਗਾ ਇਸ ਤਰ੍ਹਾਂ? ਤੁਸੀਂ ਆਪ ਵੀ ਕੱਢੇ ਆ?
ਮੈਂ ਉਹ ਉਹ ਵੇਸਟ ਸੀ, ਮੈਂ ਕੱਢੇ, ਮੈਂ ਹੀ ਤਾਂ ਆ ਕੇ ਚੈੱਕ ਚੈੱਕ ਕੀਤਾ।
ਪੈਟਰੋਲ ਸੀਗਾ ਕਿ ਨਹੀਂ ਸੀਗਾ ਜੀ?
ਉਹ ਇੱਕ ਲਿਫਾਫਾ ਪਿਆ ਸੀ ਸਾਈਡ ਤੇ ਪੈਟਰੋਲ ਦਾ, ਲੀਕੇਜ ਹੋਈ ਲੀਕੇਜ ਹੋਈ ਉਹਦੇ ਕਰਕੇ, ਲੀਕੇਜ ਕਰਕੇ ਪਤਾ ਲੱਗਿਆ ਵੀ ਹਾਂ ਸਮੈਲ ਆ ਰਹੀ ਹੈ।
ਮਤਲਬ ਟੋਟਲ ਲਿਫਾਫੇ 'ਚ ਇੱਕ ਲਿਫਾਫਾ ਸੀਗਾ ਪੈਟਰੋਲ ਦਾ?
ਇੱਕ ਲਿਫਾਫਾ, ਇੱਕ ਲਿਫਾਫਾ ਸੀ, ਇੱਕ ਲਿਫਾਫਾ।
ਇੱਕ ਲਿਫਾਫਾ ਸੀ। ਤੇ ਹੁਣ ਕੀ ਕਾਰਵਾਈ ਕੀਤੀ ਜਾਊਗੀ ਜੀ ਇਹਦੇ?
ਕਾਰਵਾਈ ਕੁਛ ਹੈ, ਲਿਫਾਫਾ ਕੋਈ ਚੀਜ਼ ਇਤਰਾਜ਼ਯੋਗ ਚੀਜ਼ ਮਿਲ ਕੇ ਫਿਰ ਤਾਂ ਕਾਰਵਾਈ ਕੀਤੀ ਜਾਊਗੀ, ਪਰ ਇਦਾਂ ਦੀ ਕੋਈ ਗੱਲ ਨਹੀਂ।
ਪੈਟਰੋਲ ਪੈਟਰੋਲ ਇਤਰਾਜ਼ਯੋਗ ਨਹੀਂ ਹੈਗਾ ਜੀ।
ਨਹੀਂ, ਪੈਟਰੋਲ ਦੇਖੋ, ਉਹ ਇਤਰਾਜ਼ ਉਹ ਤਦ ਪੈਟਰੋਲ ਇਤਰਾਜ਼ ਹੁੰਦਾ, ਪੈਟਰੋਲ ਤਾਂ ਆਪਣੀ ਗੱਡੀ ਵਿੱਚ ਹੀ ਪਿਆ ਹੁੰਦਾ, ਉਹ ਇਤਰਾਜ਼ ਕੋਈ ਇਦਾਂ ਦੀ ਗੱਲ ਨਹੀਂ ਹੁੰਦੀ ਕੋਈ।
ਕਿਸੇ ਦੀ ਦੁਕਾਨ ਤੇ ਐਡਾ ਪੈਟਰੋਲ ਰੱਖ ਜਾਣਾ, ਨਾਲ ਤਾਰਾਂ ਲੱਗੀਆਂ ਹੋਣੀਆਂ, ਸੈੱਲ ਲੱਗੇ ਹੋਣੇ, ਟਾਈਮਰ ਲੱਗਾ ਹੋਣਾ।
ਉਹ ਨਹੀਂ, ਉਹ ਉਹ ਨਹੀਂ, ਇਸ ਤਰ੍ਹਾਂ ਟਾਈਮਰ ਕੋਈ ਨਹੀਂ ਸੀ। ਟਾਈਮਰ ਤੁਸੀਂ ਕਿ ਟਾਈਮਰ ਕੋਈ ਨਹੀਂ ਸੀਗਾ।
ਨਹੀਂ ਸੀਗਾ।
ਇੱਕ ਜਿਵੇਂ ਉਹ ਵੇਸਟੇਜ ਕਮਰਾ ਡੱਬਾ ਭਰਤਾ, ਜਿਵੇਂ ਕਮ- ਕਮਰਾ ਸਮਾਨ ਚੱਕਿਆ ਜਿਹੜਾ ਵਿੱਚ ਪਾ ਲਿਆ, ਇਸ ਤਰ੍ਹਾਂ ਦੀ ਚੀਜ਼ ਸੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਹੁਣ ਜਿਹੜੇ ਬੰਦੇ ਨੇ ਇਹ ਰੱਖਿਆ, ਉਹਦੀ ਸੀਸੀਟੀਵੀ ਦੇਖ ਰਹੇ ਹੋ?
ਉਹਦੀ ਜਾਂਚ ਕੀਤੀ ਜਾਊਗੀ, ਜਾਂਚ?
ਉਹ ਦੇਖਾਂਗੇ, ਕਿਉਂਕਿ ਦੋ ਦਿਨ ਪਹਿਲੇ ਰੱਖ ਕੇ ਲਿਫਾਫਾ ਇੱਥੇ ਰੱਖ ਗਿਆ ਸੀਗਾ ਉਹ ਉਹ ਹਾਂ ਹਾਂ ਉਹ ਪੜਤਾਲ ਹੋਊਗੀ ਵੀ ਕੀ ਸੀ, ਕਿਉਂ ਸੀ ਲਿਫਾਫਾ, ਕਿਉਂ ਸੀਗਾ।
ਠੀਕ ਹੈ, ਮਤਲਬ ਕਾਰਵਾਈ ਤਾਂ ਅਮਲ ਚ ਲਿਆਂਦੀ ਜਾਊਗੀ।
ਅ- ਅਸੀਂ ਤਾਂ ਨਾਲ ਇਹ ਵੀ ਕਹਿੰਦੇ ਤਿਉਹਾਰਾਂ ਦੇ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਕੋਈ ਵੀ ਇੱਦਾਂ ਦਾ ਕੋਈ ਲਵਾਰਸ ਸਮਾਨ ਕਿਸੇ ਦਾ ਨਹੀਂ ਰੱਖੇ, ਕਿਉਂਕਿ ਅਵੇਅਰਨੈਸ ਹੋਣੀ ਚਾਹੀਦੀ ਹੈ।
ਕਿਹੜਾ ਬੰਦਾ ਰੱਖ ਗਿਆ? ਠੀਕ ਹੈ, ਠੀਕ ਹੈ, ਠੀਕ ਹੈ,
ਇਹ ਅਸੀਂ ਅਵੇਅਰ ਕਰਾਂਗੇ ਵੀ ਯਾਰ, ਠੀਕ ਹੈ ਨਾ ਜੀ, ਤਾਂ ਕਿ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰੇ, ਤਾਂ ਕਿ ਕਿਉਂਕਿ ਅੱਜ ਕੱਲ੍ਹ ਅਫਵਾਹਾਂ ਜ਼ਿਆਦਾ ਫੈਲ ਜਾਂਦੀਆਂ ਨੇ, ਕੋਈ ਗੱਲ ਕੁਛ ਹੋਰ ਹੁੰਦੀ ਹੈ, ਇਸ ਕਰਕੇ ਅਫਵਾਹਾਂ ਤੋਂ ਬਚਿਆ ਜਾ ਸਕੇ, ਪਬਲਿਕ ਵਿੱਚ ਜਿਹੜੀ ਸ਼ਾਂਤੀ ਕਾਇਮ ਰਹੇ।
ਠੀਕ ਹੈ।
ਉਹ ਬਿਲਕੁਲ ਇੱਕ ਅ, ਬਸਤੀ ਜੋਧੇਵਾਲ ਦੇ ਅ, ਲੱਗਦੇ ਹਰਬੰਸ ਟਾਵਰ ਦੇ ਨੀਚੇ ਇੱਕ ਦੁਕਾਨ ਸੀਗੀ ਟੈਚੀਆਂ ਦੀ। ਟੈਚੀ ਦੀ ਦੁਕਾਨ ਦੇ ਵਿੱਚੋਂ ਇੱਕ ਜਗ੍ਹਾ ਮਿਲਦੀ, ਅ, ਇੱਕ ਸਮਾਨ ਮਿਲਦਾ ਵਾ। ਸਮਾਨ ਦੇ ਵਿੱਚ ਅ, ਟਾਈ- ਅ, ਇੱਕ ਘੜੀ ਮਿਲਦੀ ਹੈ, ਤਾਰਾਂ ਮਿਲਦੀਆਂ ਨੇ, ਅ, ਪਟਾਸ ਮਿਲਦੀ ਹੈ ਤੇ ਹੋਰ ਅਨਿਆ ਚੀਜ਼ਾਂ ਜਿਹੜੀ ਕੀ ਆ ਅ, ਮਿਲਦੀਆਂ ਨੇ। ਤੇ ਉਸ ਤੋਂ ਬਾਅਦ ਜਦੋਂ ਉਹ ਇਹ ਅ, ਅਜੇ ਬੈਗ ਵਾਲਾ ਖੋਲਦਾ ਵਾ ਉਸ ਚੀਜ਼ ਨੂੰ, ਤੇ ਉਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਜਾਂਦਾ ਤੇ ਉਸ ਤੋਂ ਬਾਅਦ ਹੜਬੜੀ ਦਾ ਮਾਹੌਲ ਜਿਹੜੀ ਕਿ ਇੱਥੇ ਪੈਦਾ ਹੋ ਜਾਂਦਾ ਵਾ। ਹਾਲਾਂਕਿ ਮੌਕੇ ਤੇ ਪੁਲਿਸ ਇੱਥੇ ਪਹੁੰਚਦੀ ਹੈ ਤੇ ਮੌਕੇ ਤੇ ਪੁਲਿਸ ਪਹੁੰਚ ਕੇ ਉਸ ਚੀਜ਼ ਨੂੰ ਆਪਣੇ ਕਬਜ਼ੇ 'ਚ ਲੈ ਲੈਂਦੀ ਹੈ। ਉਸ ਤੋਂ ਬਾਅਦ ਪੁਲਿਸ ਜਿਹੜੀ ਕੀ ਹੈ ਛਾਣਬੀਨ ਸ਼ੁਰੂ ਕਰ ਦਿੰਦੀ ਦਿੱਤੀ ਹੈ ਕਰ ਦਿੰਦੀ ਹੈ। ਆ ਦੇਖਣਾ ਹੋਏਗਾ ਮਾਮਲੇ ਦੇ ਵਿੱਚ ਕੀ ਇਹ ਚੀਜ਼ ਨਿਕਲਦੀ ਹੈ। ਜੁੜੇ ਰਹੋ Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ।